ਅਮਰ ਜੀ, ਵੱਡੀ ਖਬਰ ਤਾਂ ਆ ਰਹੀ ਹੈ ਕਿ ਭਗਵੰਤ ਮਾਨ ਸਾਹਿਬ ਨੇ ਹੁਣ ਹੰਗਾਮੀ Meeting ਸੱਦ ਲਈ ਹੈ। ਜਦੋਂ ਮਤਲਬ ਇਹ ਗੜੇ ਪਏ ਨੇ, ਹਨੇਰੀ ਆਈ ਹੈ, ਤੂਫਾਨ ਆਏ ਨੇ, ਫਸਲਾਂ ਤਬਾਹ ਹੋਈਆਂ ਨੇ, ਤਾਂ ਵੱਡੀ ਖਬਰ ਆ ਰਹੀ ਹੈ ਕਿ ਭਗਵੰਤ ਮਾਨ ਸਾਹਿਬ ਨੇ ਹੰਗਾਮੀ Meeting ਸੱਦ ਲਈ ਹੈ, ਹੁਣ ਚਰਚਾ ਹੋਏਗੀ। ਤੇ ਕਿਸਾਨ ਇਹ ਕਹਿ ਰਹੇ ਨੇ ਕਿ ਅਸੀਂ ਇਸ ਚਰਚਾ ਕੱਲੀ ਨੂੰ ਸਿਰ 'ਚ ਮਾਰਨਾ ਹੈ। ਕਿਸਾਨ ਕਹਿੰਦੇ ਕਿ ਅੱਗੇ ਵੀ ਕੀ ਹੁੰਦਾ, ਜਦੋਂ ਕੋਈ ਆਫਤ ਆਉਂਦੀ ਹੈ ਤਾਂ ਉਦੋਂ ਤੁਰੰਤ ਹੰਗਾਮੀ Meeting ਸੱਦਣ ਦੀ ਖਬਰ ਆ ਜਾਂਦੀ ਹੈ, ਚਰਚਾ ਹੋਣ ਦੀ ਖਬਰ ਆ ਜਾਂਦੀ ਹੈ, ਪਰ ਬਾਅਦ 'ਚ ਕੀਤਾ ਕਾਤਾ ਕੁਛ ਜਾਂਦਾ ਨਹੀਂ। ਕਿਸਾਨ ਆਗੂ ਬੋਲ ਰਹੇ ਨੇ, ਉਹ ਕਹਿੰਦੇ ਕਿ ਦੇਖੋ, ਜਦੋਂ ਪਹਿਲਾਂ ਝੋਨਾ ਲਾਉਣ ਵਕਤ ਹੜ੍ਹ ਆਏ ਨੇ ਤੇ ਸਾਡੇ ਲੱਗੇ ਲਗਾਏ ਝੋਨੇ ਬਰਬਾਦ ਹੋਏ ਨੇ, ਉਸ ਤੋਂ ਪਹਿਲਾਂ ਸਾਡੀ ਕਣਕ ਦਾ ਨੁਕਸਾਨ ਹੋਇਆ ਤੇ ਮੁਆਵਜ਼ੇ ਐਲਾਨ ਕੀਤੇ ਗਏ। ਮੁਰਗੀ ਮਰੀ ਤੇ ਬੱਕਰੀ ਮਰੀ ਦੇ ਵੀ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਵੀ ਪੈਸੇ ਦਊਂਗਾ। ਪਰ ਕਿਸਾਨ ਜਥੇਬੰਦੀਆਂ ਹੁਣ ਵੱਡਾ ਸਵਾਲ ਉਠਾ ਰਹੀਆਂ ਨੇ ਵੀ ਨਾ ਸਾਨੂੰ ਮੁਰਗੀ ਮਰੀ ਤੇ ਬੱਕਰੀ ਮਰੀ ਨੂੰ ਤਾਂ ਛੱਡੋ, ਸਾਡੇ ਕਿੱਲਿਆਂ ਦੇ ਕਿੱਲੇ ਜਿਹੜੇ ਤਬਾਹ ਹੋ ਗਏ, ਅਜੇ ਤੱਕ ਅਸੀਂ ਰੋਂਦੇ ਫਿਰਦੇ ਹਾਂ, ਸਾਨੂੰ ਮੁਆਵਜ਼ਾ ਨਹੀਂ ਮਿਲਿਆ। ਹੁਣ ਉਹ ਕਹਿੰਦੇ ਵੀ ਭਗਵੰਤ ਮਾਨ ਸਾਹਿਬ ਨੇ Meeting ਤਾਂ ਹੰਗਾਮੀ ਸੱਦ ਲਈ, ਆਪਦੀ ਚੋਣ ਪ੍ਰਚਾਰ ਫਤਿਹਗੜ੍ਹ ਤੋਂ ਛੱਡ ਕੇ ਇੱਕਦਮ ਤੇ ਉਹ ਚੰਡੀਗੜ੍ਹ ਚਲੇ ਗਏ ਵੀ ਮੈਂ ਇਹ ਜਿਹੜੀ ਗੜੇ ਪਏ ਨੇ, ਹਨੇਰੀ ਆਈ ਹੈ, ਇਹਦਾ ਕਿੰਨਾ ਨੁਕਸਾਨ ਹੋਇਆ ਹੈ, ਇਹਦਾ ਕੀ ਹੋ ਸਕਦਾ ਹੈ, ਵੀ ਇਹਦੇ ਤੇ ਅਸੀਂ ਗੱਲ ਕਰਨੀ ਹੈ ਤੇ ਚਰਚਾ ਕਰਨੀ ਹੈ। ਪਰ ਸਵਾਲ ਹੁਣ ਕਿਸਾਨਾਂ ਦਾ ਵੀ ਇਹ ਠੀਕ ਹੈ ਵੀ ਕੱਲੀ ਚਰਚਾ ਕਰਨ ਨਾਲ ਕੀ ਹੋਊਗਾ? ਕੱਲੀ ਕੱਲੀ ਚਰਚਾ ਕਰਨ ਨਾਲ ਤਾਂ ਕੁਝ ਨਹੀਂ ਹੋਣਾ। ਠੀਕ ਹੈ, ਇਹ ਪਤਾ ਲਾ ਲੈਣਗੇ ਵੀ ਇੰਨਾ ਨੁਕਸਾਨ ਹੋਇਆ ਤੇ ਐਦਾਂ ਐਦਾਂ ਦਾ ਹੋਇਆ, ਪਰ ਸਵਾਲ ਤਾਂ ਭਰਪਾਈ ਕਰਨ ਦਾ ਹੈ ਨਾ, ਸਵਾਲ ਤਾਂ ਮੁਆਵਜ਼ਾ ਦੇਣ ਦਾ ਹੈ ਨਾ। ਤੇ ਜਦੋਂ ਉਹੀ ਕਿਸਾਨ ਕਹਿੰਦੇ ਨੇ ਵੀ ਸਾਨੂੰ ਮਿਲਦਾ ਕੁਝ ਨਹੀਂ, ਐਲਾਨ ਹੋ ਜਾਂਦੇ ਨੇ, ਤਾਂ ਇੱਕ ਦੋ ਕਿਸਾਨ ਆਗੂਆਂ ਨੇ ਇਹ ਵੀ ਕਿਹਾ, ਕਹਿੰਦੇ ਇਹ ਸਭ ਚੋਣਾਂ ਦੇ ਸਟੰਟ ਨੇ, ਵੋਟਾਂ ਸਿਰ ਤੇ ਨੇ, ਔਰ ਜਿਹੜੀ ਇਹ ਹੰਗਾਮੀ Meeting ਸੱਦੀ ਗਈ ਹੈ, ਜੇ ਤਾਂ ਸਾਡੇ ਲਈ ਤੁਰੰਤ ਕੋਈ ਐਲਾਨ ਹੋਵੇ ਤਾਂ ਅਸੀਂ ਮੰਨਾਂਗੇ ਵੀ ਵਾਕਿਆ ਹੀ ਇਹ ਸਾਡੇ ਦਰਦ ਚੋਂ ਸੱਦੀ ਹੈ ਔਰ ਸਾਨੂੰ ਮਿਲੇ ਵੀ ਉਹ ਐਲਾਨ। ਤੇ ਹੁਣ ਜਿਹੜੇ ਜਿਵੇਂ ਉਗਰਾਹਾਂ ਜਥੇਬੰਦੀ ਵਾਲੇ ਨੇ, ਉਹ ਭਗਵੰਤ ਮਾਨ ਸਾਹਿਬ ਨੂੰ ਕਹਿੰਦੇ ਹੁੰਦੇ ਆ ਐਲਾਨ ਮੰਤਰੀ, ਹੋਰ ਵੀ ਕਈ ਕਹਿ ਰਹੇ ਨੇ, ਉਹ ਕਹਿੰਦੇ ਐਲਾਨ ਵੀ ਹੋ ਜਾਂਦੇ ਨੇ ਤੇ ਫਿਰ ਵੀ ਲਾਗੂ ਨਹੀਂ ਕਰਦੇ। ਨਾਲੇ ਉਹ ਇਹ ਵੀ ਕਹਿੰਦੇ ਨੇ ਕਿ ਦੂਜੀਆਂ ਸਰਕਾਰਾਂ ਤਾਂ ਇਹ ਕਹਿੰਦੀਆਂ ਹੁੰਦੀਆਂ ਸੀ ਖਜ਼ਾਨਾ ਖਾਲੀ ਹੈ, ਅਸੀਂ ਦੇਈਏ ਕਿੱਥੋਂ, ਖਜ਼ਾਨੇ 'ਚ ਕੁਝ ਨਹੀਂਗਾ। ਤੇ ਇਹ ਸਰਕਾਰ ਤੱਕ ਹੁਣ ਤੱਕ ਕਹਿੰਦੀ ਆਈ ਹੈ ਵੀ ਖਜ਼ਾਨਾ ਭਰਿਆ ਹੋਇਆ, ਪਿਛਲੀਆਂ ਸਰਕਾਰਾਂ ਝੂਠ ਮਾਰਦੀਆਂ ਰਹੀਆਂ। ਚਾਹੇ ਉਹ ਜਿਹੜੇ ਖਜ਼ਾਨਾ ਮੰਤਰੀ ਪੰਜਾਬ ਦੇ ਹਰਪਾਲ ਸਿੰਘ ਚੀਮਾ ਸਾਹਿਬ, ਉਹਨਾਂ ਨੇ ਵੀ ਬਹੁਤ ਵਾਰ ਕਿਹਾ ਵੀ ਖਜ਼ਾਨਾ ਭਰਿਆ ਹੋਇਆ, ਪਿਛਲੀਆਂ ਸਰਕਾਰਾਂ ਝੂਠ ਮਾਰਦੀਆਂ ਰਹੀਆਂ ਨੇ। ਚਾਹੇ ਭਗਵੰਤ ਮਾਨ ਸਾਹਿਬ ਹੋਣ, ਉਹ ਵੀ ਕਹਿੰਦੇ ਰਹੇ ਵੀ ਖਜ਼ਾਨੇ 'ਚ ਕੋਈ ਦਿੱਕਤ ਨਹੀਂ ਗੀ, ਵਾਧੂ ਕੁਛ ਹੈ, ਪਿਛਲੀਆਂ ਸਰਕਾਰਾਂ ਗੁੰਮਰਾਹ ਕਰਦੀਆਂ ਰਹੀਆਂ ਨੇ। ਤੇ ਉਹ ਕਹਿੰਦੇ ਨੇ ਵੀ ਜੇ ਖਜ਼ਾਨਾ ਵੀ ਭਰਿਆ, ਸਭ ਕੁਝ ਹੈਗਾ, ਤੇ ਫਿਰ ਇਕੱਲੇ ਐਲਾਨ ਕਰਕੇ ਕਿਉਂ ਛੱਡ ਦਿੱਤੇ ਜਾਂਦੇ ਨੇ, ਫਿਰ ਸਾਨੂੰ ਦਿੱਤਾ ਕਿਉਂ ਨਹੀਂ ਜਾਂਦਾ?
ਸੋ ਅੱਜ ਜਦੋਂ ਹੁਣ ਇਹ ਕਿਸਾਨਾਂ ਦਾ ਫਿਰ ਨੁਕਸਾਨ ਵੱਡਾ ਹੋਇਆ, ਦੇਖੋ ਜਦੋਂ ਮੀਂਹ ਹਨੇਰੀ ਆਉਂਦੀ ਹੈ ਨਾ, ਤੇ ਦੋ ਤਰ੍ਹਾਂ ਦੀ ਚੀਜ਼ ਹੁੰਦੀ ਹੈ। ਜਿਹੜੇ ਕੁਝ ਲੋਕ ਹੁੰਦੇ ਨੇ, ਉਹ ਤਾਂ ਕਹਿੰਦੇ ਆ ਮੌਸਮ ਬਹੁਤ ਸੁਹਾਵਣਾ ਹੈ, ਅੱਜ ਪਕੌੜੇ ਬਣਾਓ, ਕਿੰਨਾ ਸੋਹਣਾ ਮੌਸਮ ਹੈ, ਬੂੰਦਾਬਾਂਦੀ ਹੋਏਗੀ, ਬਿਜਲੀ ਚਮਕੇਗੀ, ਆਨੰਦ ਲਵਾਂਗੇ। ਤੇ ਕਿਸਾਨਾਂ ਤੇ ਮਜ਼ਦੂਰਾਂ ਦੇ ਸਾਹ ਸੂਤੇ ਜਾਂਦੇ ਨੇ। ਕਿਸਾਨਾਂ ਦੀ ਫਸਲ ਬਰਬਾਦ ਹੋਣੀ ਹੁੰਦੀ ਹੈ ਤੇ ਮਜ਼ਦੂਰਾਂ ਦਾ ਬਈ ਕੀਤਾ ਕਤਰਿਆ ਕੰਮ ਤਬਾਹ ਹੋਣਾ ਹੁੰਦਾ, ਖਾਸ ਕਰਕੇ ਖੇਤ ਮਜ਼ਦੂਰਾਂ ਦਾ। ਇਸ ਕਰਕੇ ਉਹਨਾਂ ਦੋਨਾਂ ਦੇ ਸਾਹ ਸੂਤੇ ਹੁੰਦੇ ਨੇ। ਹੁਣ ਉਹ ਇੱਕ ਕਹਾਵਤ ਹੈ ਨਾ, ਇਕਣਾ ਦੇ ਘਰ ਵਿੱਚ ਖੁਸ਼ੀਆਂ, ਅਸੀਂ ਅੱਜ ਗੋਸ਼ਤ ਖਾਣਾ ਏ, ਤੇ ਇਕਣਾ ਦੇ ਮਨ ਵਿੱਚ ਗਮੀਆਂ, ਅਸੀਂ ਅੱਜ ਜਹਾਨੋਂ ਜਾਣਾ ਏ। ਉਹ ਜਿਹੜੀ ਮੀਟ ਦੇ ਉੱਪਰ ਇਹ ਕਹਾਵਤ ਹੈ ਕਿ ਇੱਕ ਤਾਂ ਮਨ 'ਚ ਤਾਂ ਬਹੁਤ ਖੁਸ਼ੀ ਹੈ ਵੀ ਅੱਜ ਆਪਾਂ ਗੋਸ਼ਤ ਖਾਵਾਂਗੇ, ਤੇ ਇੱਕ ਦੇ ਮਨ 'ਚ ਬਹੁਤ ਦਰਦ ਹੈ ਕਿ ਅਸੀਂ ਅੱਜ ਜਹਾਨੋਂ ਜਾਵਾਂਗੇ। ਤਾਂ ਇਹ ਸਾਰਾ ਕੁਝ ਜੋ ਨਜ਼ਰ ਆਉਂਦਾ ਹੈ, ਉਹ ਅੱਜ ਮੁੱਖ ਮੰਤਰੀ ਨੇ Meeting ਸੱਦੀ ਹੈ, ਚੰਗਾ ਕੀਤਾ, Meeting ਸੱਦਣੀ ਚਾਹੀਦੀ ਹੈ, ਪਰ ਤੁਰੰਤ ਕੋਈ ਵੱਡਾ ਐਲਾਨ ਉਹਦੇ 'ਚ ਹੋਣਾ ਚਾਹੀਦਾ ਤੇ ਐਲਾਨ ਤੁਰੰਤ ਲਾਗੂ ਵੀ ਹੋਣਾ ਚਾਹੀਦਾ। ਭਗਵੰਤ ਮਾਨ ਸਾਹਿਬ ਨੇ ਇਹ ਵੀ ਕਿਹਾ ਸੀ ਵੀ ਗਰਦੌਰੀਆਂ ਗਰਦੂਰੀਆਂ ਤਾਂ ਬਾਅਦ 'ਚ ਹੁੰਦੀਆਂ ਰਹਿਣਗੀਆਂ, ਪਹਿਲਾਂ ਤੁਰੰਤ ਮੁਆਵਜ਼ਾ ਦੇਣਾ ਚਾਹੀਦਾ ਹੈ, ਗਰਦੌਰੀਆਂ ਦੇ ਮੂੰਹ ਵੱਲ ਨਹੀਂ ਵੇਖਣਾ ਚਾਹੀਦਾ। ਤੇ ਹੁਣ ਲੋਕ ਇਹ ਕਹਿੰਦੇ ਨੇ ਵੀ ਗਰਦੌਰੀਆਂ ਕਰਵਾ ਕੇ ਵੀ ਸਾਨੂੰ ਨਹੀਂ ਮਿਲਦਾ, ਐਲਾਨ ਹੋ ਜਾਂਦੇ ਨੇ। ਸੋ ਹੁਣ ਜਿਹੜੀ ਇਹ Meeting ਭਗਵੰਤ ਮਾਨ ਸਾਹਿਬ ਨੇ ਸੱਦੀ ਹੈ, ਇਹਦਾ ਕੀ ਨਤੀਜਾ ਨਿਕਲਦਾ ਹੈ, ਇਹ ਤਾਂ ਵਕਤ ਦੱਸੇਗਾ, ਪਰ ਸਵਾਲ ਵੱਡੇ ਨੇ। ਅਸੀਂ ਵੀ ਬੇਨਤੀ ਕਰਾਂਗੇ ਸਰਕਾਰ ਨੂੰ, Aam Aadmi Party ਨੂੰ ਲੋਕਾਂ ਨੇ ਬਹੁਤ ਵੱਡੀ ਇਤਿਹਾਸਕ ਜਿੱਤ ਦਿੱਤੀ। 92 ਐਮਐਲਏ 117 ਚ ਕੋਈ ਛੋਟੀ ਗੱਲ ਨਹੀਂ ਗੀ। ਕਿੰਨੀਆਂ ਵੱਡੀਆਂ ਆਸਾਂ ਉਮੀਦਾਂ Aam Aadmi Party ਨੇ ਲੋਕਾਂ ਦੀਆਂ ਬਣਾਈਆਂ, ਤੇ ਜੇਕਰ Aam Aadmi Party ਉਹਨਾਂ ਨੂੰ ਪੂਰਾ ਨਹੀਂ ਕਰਦੀ, ਆਪ ਤੇ ਉਹ ਬਹੁਤ ਵੱਡਾ ਆਉਣ ਵਾਲੇ ਟਾਈਮ 'ਚ ਨੁਕਸਾਨ ਖੱਟੇਗੀ ਖੱਟੇਗੀ, ਲੋਕਾਂ ਦੇ ਪ੍ਰਤੀ ਵੀ ਇਹ ਇੱਕ ਧੋਖਾ ਸਾਬਤ ਹੋਏਗਾ। ਜਿਵੇਂ ਪਹਿਲੀਆਂ ਸਰਕਾਰਾਂ ਕਰਦੀਆਂ ਰਹੀਆਂ ਨੇ, ਫਿਰ ਉਹੀ ਕੰਮ ਜਿਹੜਾ ਹੈ ਉਹ ਲੋਕਾਂ ਨੂੰ ਨਜ਼ਰ ਆਏਗਾ। ਬਹੁਤ ਮਿਹਰਬਾਨੀ, ਸ਼ੁਕਰੀਆ।